ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰੀਤ ਬਾਜਵਾ। ਸੋ ਗਾਇਸ, ਮੈਂ ਲੈ ਕੇ ਆਉਂਦੀ ਹਾਂ ਆਪਣੇ ਚੈਨਲ ਤੇ ਸਮਾਲ ਸਿੰਗਰਸ ਦੀ ਸਪੋਰਟ ਲਈ ਵੀਡੀਓਜ਼, ਪਰ ਹਰ ਸੰਡੇ ਨੂੰ ਲੈ ਕੇ ਆਉਂਦੀ ਹਾਂ ਮੈਂ ਇੰਸਟਾਗ੍ਰਾਮ ਦੀਆਂ ਰਿਕੁਐਸਟਾਂ ਤੇ ਵੀਡੀਓਜ਼। ਸੋ ਅੱਜ ਦੇ ਫੋਰਥ ਸੰਡੇ ਦੀ ਤੀਸਰੀ ਰਿਕੁਐਸਟ ਆ ਜੀ sewak Rehal ਵੀਰ ਦੀ। ਸੋ ਪਹਿਲਾਂ ਉਹਨਾਂ ਦਾ Song play ਕਰਦੇ ਹਾਂ।
ਕਿੰਨੇ ਗੱਭਰੂ ਤੁਰ ਗਏ ਨੇ ਜਿੱਥੇ ਨਸ਼ੇ ਨੇ ਪੈਰ ਪਸਾਰੀ। ਪੁੱਤ ਡਿੱਗਾ ਰੂੜੀ ਤੇ ਕੋਲੇ ਰੋਵੇ ਮਾਂ ਵਿਚਾਰੀ। ਬਾਪੂ ਆਖੇ ਉੱਠ ਖੜ ਜਾ, ਬਾਪੂ ਆਖੇ ਉੱਠ ਖੜ ਜਾ, ਨਾਲੇ ਚੱਸਦਾ ਪੁੱਤ ਦੀਆਂ ਤਲੀਆਂ। ਪੁੱਤ ਚਿੱਟਾ ਲਾ ਤੁਰ ਗਏ ਤੇ ਮਾਵਾਂ ਰੋ ਰੋ ਕੇ ਤੁਰ ਚੱਲੀਆਂ। ਪੁੱਤ ਚਿੱਟਾ ਲਾ ਤੁਰ ਗਏ ਤੇ ਮਾਵਾਂ ਰੋ ਰੋ ਕੇ ਤੁਰ ਚੱਲੀਆਂ। ਜਿਹੜਾ ਸੱਚ ਬੋਲੂ ਇੱਥੇ ਉਹਦੀ ਕਰਦੇ ਖਤਮ ਕਹਾਣੀ। ਪਰਜਾ ਧੱਕੇ ਖਾਂਦੀ ਏ ਤੇ ਬੁੱਲੇ ਲੁੱਟਦੇ ਰਾਜਾ ਰਾਣੀ। ਜੇ ਅੱਜ ਵੀ ਜਾਗੇ ਨਾ, ਅੱਜ ਵੀ ਜਾਗੇ ਨਾ ਤੇ ਪਿੱਛੋਂ ਰਹਿਣ ਵਜਾਉਂਦੇ ਟੱਲੀਆਂ। ਪੁੱਤ ਚਿੱਟਾ ਲਾ ਤੁਰ ਗਏ ਤੇ ਮਾਵਾਂ ਰੋ ਰੋ ਕੇ ਤੁਰ ਚੱਲੀਆਂ। ਪੁੱਤ ਚਿੱਟਾ ਲਾ ਤੁਰ ਗਏ ਤੇ ਮਾਵਾਂ ਰੋ ਰੋ ਕੇ ਤੁਰ ਚੱਲੀਆਂ।
ਬਹੁਤ ਸਹੀ ਵਰਡ ਲਿਖੇ ਹੋਏ ਨੇ।
ਹੁਣ ਕੀ ਬਣੂ ਪੰਜਾਬ ਸਿਆਂ, ਡੋਰਾਂ ਆਈਆਂ ਹੱਥ ਗਦਾਰਾਂ। ਕੋਈ ਬਾਤ ਨਾ ਪੁੱਛਦਾ ਏ ਤੇ ਜਨਤਾ ਲੱਗੀ ਵਿੱਚ ਕਤਾਰਾਂ। ਜਦ ਵੋਟਾਂ ਲੈ ਲੈਂਦੇ, ਜਦ ਵੋਟਾਂ ਲੈ ਲੈਂਦੇ ਤੇ ਕੁੱਟਦੇ ਵਾਂਗਰ ਪਾ ਕੇ ਛੱਲੀਆਂ।
ਸਹੀ ਗੱਲ।
ਪੁੱਤ ਚਿੱਟਾ ਲਾ ਤੁਰ ਗਏ ਤੇ ਮਾਵਾਂ ਰੋ ਰੋ ਕੇ ਤੁਰ ਚੱਲੀਆਂ। ਪੁੱਤ ਚਿੱਟਾ ਲਾ ਤੁਰ ਗਏ ਤੇ ਮਾਵਾਂ ਰੋ ਰੋ ਕੇ ਤੁਰ ਚੱਲੀਆਂ। ਕੁੱਤੀ ਰਲ ਗਈ ਚੋਰਾਂ ਨਾਲ, ਆਸਰਾ ਕੀਹਦੇ ਵੱਲ ਨੂੰ ਤੱਕੀਏ। ਹੜ੍ਹ ਵਗਦੇ ਨਸ਼ਿਆਂ ਦੇ ਤੇ ਬੱਚੇ ਕਿਹੜੀ ਥਾਂ ਤੇ ਰੱਖੀਏ। ਸਾਬਾ ਤਖਤੂ ਚੱਕ ਵਾਲਾ, ਸਾਬਾ ਤਖਤੂ ਚੱਕ ਵਾਲਾ, ਓਏ ਗੱਲਾਂ ਲਿਖਦਾ ਬਹੁਤ ਅਵੱਲੀਆਂ।
ਸਹੀ ਗੱਲ।
ਪੁੱਤ ਚਿੱਟਾ ਲਾ ਤੁਰ ਗਏ ਤੇ ਮਾਵਾਂ ਰੋ ਰੋ ਕੇ ਤੁਰ ਚੱਲੀਆਂ। ਪੁੱਤ ਚਿੱਟਾ ਲਾ ਤੁਰ ਗਏ ਤੇ ਮਾਵਾਂ ਰੋ ਰੋ ਕੇ ਤੁਰ ਚੱਲੀਆਂ।
ਸੋ ਗਾਇਸ, ਇਹਨਾਂ ਵੀਰ ਨੇ ਵਿੱਚ ਨਾਮ ਲਿਆ ਸੀਗਾ ਸਾਬੂ ਤਖਤੀ ਵਾ- ਤਖਤੂ ਵਾਲਾ। ਸੋ ਉਹਨਾਂ ਨੇ ਬਹੁਤ ਵਧੀਆ ਲਿਰਿਕਸ ਲਿਖੇ ਹੋਏ ਨੇ ਇਸ Song ਦੇ, ਮੈਨੂੰ ਬਹੁਤ ਵਧੀਆ ਲੱਗੇ ਕਿਉਂਕਿ ਇੱਕਦਮ ਰੀਅਲ ਸੱਚਾਈ ਹੈ, ਇਦਾਂ ਹੀ ਹੁੰਦਾ ਪਿਆ ਵਾ ਦੁਨੀਆ ਤੇ। ਸੋ ਬਾਕੀ ਇਹਨਾਂ ਵੀਰ ਦੀ ਤੁਹਾਨੂੰ ਵੋਇਸ ਕਿੱਦਾਂ ਦੀ ਲੱਗੀ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਜੇ ਵਧੀਆ ਲੱਗੀ ਤਾਂ ਇਹਨਾਂ ਦੀ ਵੱਧ ਤੋਂ ਵੱਧ ਸਪੋਰਟ ਕਰਿਓ। ਮੈਂ ਇਹਨਾਂ ਦੀ ਆਈਡੀ ਮੈਂਸ਼ਨ ਕੀਤੀ, ਉਹ ਸਾਈਟ ਤੇ ਜ਼ਰੂਰ ਵਿਜ਼ਿਟ ਕਰਿਓ। Thank you.